ਦੋਸਤੋ, ਇਹ ਸੁਣਿਓ ਜੀ।
ਹੰਕਾਰੀ ਰਾਵਣ ਦੇ ਉੱਪਰ ਭਗਵਾਨ ਰਾਮ ਜੀ ਨੇ ਵਿਜੇ ਹਾਸਲ ਕੀਤੀ।
ਅੱਗੇ ਅੱਗੇ ਸੁਣੋ।
ਔਰ ਰਾਮ ਦਾ ਵਧ ਕੀਤਾ, ਔਰ ਰਾਮ ਦਾ ਵਧ ਕੀਤਾ, ਔਰ ਰਾਮ ਦਾ ਵਧ ਕੀਤਾ।
ਕਹਿੰਦੇ ਰਾਮ ਦਾ ਵਧ ਕੀਤਾ। ਇਹਨਾਂ ਨੂੰ ਇਹ ਨਹੀਂ ਪਤਾ ਲੱਗਣ ਡਿਆ ਕਿ ਰਾਵਣ ਦਾ ਵਧ ਕਰਦੇ ਆ ਕਿ ਪ੍ਰਭੂ ਰਾਮ ਦਾ ਵਧ ਕਰਦੇ ਆ। ਪ੍ਰਭੂ ਰਾਮ ਨੇ ਬੁਰਾਈ ਦੇ ਉੱਤੇ ਅੱਛਾਈ ਜਿੱਤ ਪ੍ਰਾਪਤ ਕੀਤੀ ਸੀ, ਉਹਨਾਂ ਨੇ ਹੰਕਾਰੀ ਰਾਵਣ ਦਾ ਵਧ ਕੀਤਾ ਸੀ। ਦੋਸਤੋ, ਇਹ ਮੈਂ ਤੁਹਾਨੂੰ ਵੀਡੀਓ ਸੁਣਾ ਦਿੱਤੀ ਹੈ, ਆਡੀਓ, ਵੀਡੀਓ ਮੈਂ ਹਰ ਚੀਜ਼ ਪ੍ਰਸ਼ਾਸਨ ਨੂੰ ਦੇ ਚੁੱਕਾ। ਤੇ ਮੇਰੀ ਜਿਹੜੀ ਡਿਮਾਂਡ ਹੈ ਕਿ ਅਗਰ ਅਸੀਂ ਦੂਸਰੇ ਕਿਸੇ ਹੋਰ ਕੇਸ 'ਚ ਉਲਝੇ ਪਏ ਆ ਕਿ ਜਿਹੜੇ ਉਹ ਲੋਕ ਅੱਜ ਲੋਕਤੰਤਰ ਦੀਆਂ ਕੁਰਸੀਆਂ ਲੈਣੀਆਂ ਤੇ ਹੋਰ ਉਹਨਾਂ ਨੂੰ ਜਾਤ ਪਾਤ ਦੇ ਵਿੱਚ ਉਹ ਚੱਲ ਜਾਂਦੇ ਆ, ਜਦੋਂ ਹਿੰਦੂ ਲੋਕਾਂ ਨੂੰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਾ ਹੋਵੇ ਉਦੋਂ ਹੋਰ ਰੂਪ ਧਾਰ ਲੈਂਦੇ ਆ। ਉਹਨਾਂ ਦੇ ਖਿਲਾਫ ਅਸੀਂ ਸੰਘਰਸ਼ ਕਰ ਰਹੇ ਸੀ, ਪਰ ਜਿਹੜੀ ਇਹ ਵੀਡੀਓ ਆਪਣੇ ਕੋਲ ਆਈ ਹੈ, ਇਹ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੇ ਚੁੱਕਾ। ਤੇ ਤੁਹਾਡੇ ਮਾਧਿਅਮ ਦੇ ਨਾਲ ਜਿੰਨੇ ਵੀ ਲੋਕ ਮੈਨੂੰ ਦੇਖ ਰਹੇ, ਤਿੰਨ ਸੌ ਸੱਤ ਲੋਕ ਮੈਨੂੰ ਲਾਈਵ ਮੇਰੇ ਨਾਲ ਜੁੜੇ ਆ, ਬਾਕੀ ਸਾਰੇ ਲੋਕ ਕਮੈਂਟ ਪਾ ਰਹੇ, ਸ਼ੇਅਰ ਕਰ ਰਹੇ, ਮੈਂ ਤੁਹਾਡਾ ਧੰਨਵਾਦ ਕਰਦਾ। ਇਮੀਡੀਏਟ ਲਿਖੋ ਕਿ ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ, ਕਿ ਨਹੀਂ ਤੇ ਪ੍ਰਭੂ ਰਾਮ ਦੇ ਤੁਸੀਂ ਅਨੁਯਾਈ ਹੋ। ਜੇ ਇਦਾਂ ਦੇ ਲੋਕਾਂ ਨੂੰ ਮਾਫ ਕਰ ਦਿੱਤਾ ਜਿਹਨਾਂ ਨੂੰ ਤੁਸੀਂ ਸੱਤਾ ਦੀ ਕੁਰਸੀ ਦਿੱਤੀ ਹੈ, ਅੱਜ ਪੰਜਾਬ ਦਾ ਆਨੰਦ ਲੈ ਰਹੇ ਆ, ਹੈ ਕੈਬਨਿਟ 'ਚ ਉਹਨਾਂ ਦੇ ਪੱਲੇ ਕੁਝ ਨਹੀਂ ਹੈ, ਕੁਝ ਨਹੀਂ ਕਰ ਪਾ ਰਹੇ, ਪਰ ਸੱਤਾ ਦਾ ਮਜ਼ਾ ਲੈ ਮਜ਼ਾ ਲੈ ਰਿਹਾ, ਉਹਦਾ ਪਰਿਵਾਰ ਦਾ ਮਜ਼ਾ ਲੈ ਰਿਹਾ। ਤੇ ਇਮੀਡੀਏਟ ਮਹਿੰਦਰ ਭਗਤ ਕੋਲ ਅਸਤੀਫਾ ਲੈਣਾ ਚਾਹੀਦਾ ਔਰ ਇਹਦੇ ਖਿਲਾਫ ਐਫ ਆਈ ਆਰ ਦਰਜ ਕਰਨੀ ਚਾਹੀਦੀ ਹੈ। ਬਾਕੀ ਮੈਂ ਤੁਹਾਨੂੰ ਸਾਰੇ ਗਰੁੱਪਾਂ ਦੇ ਵਿੱਚ ਜਿਹੜੀ ਇਹ ਇਹਨਾਂ ਦੀ ਆਡੀਓ ਵੀਡੀਓ ਮੈਂ ਪਾ ਦਿੰਦਾ, ਇਹਦੇ ਤੁਸੀਂ ਦੇਖ ਲਓ ਕਿ ਸਾਡੇ ਪ੍ਰਭੂ ਰਾਮ ਜੀ ਦੇ ਬਾਰੇ ਕੀ ਕਿਹਾ ਜਾ ਰਿਹਾ, ਇਹਦੇ ਖਿਲਾਫ ਅਗਲਾ ਜਿਹੜਾ ਐਕਸ਼ਨ ਕੀ ਹੋਣਾ ਚਾਹੀਦਾ, ਇਹ ਤੁਸੀਂ ਡਿਸਾਈਡ ਕਰੋ। ਬਾਕੀ ਮੈਂ ਜਲਦੀ ਹੀ ਮਾਮਾ ਜੀ ਤੁਹਾਨੂੰ ਇਹਦੇ ਐਵੀਡੈਂਸ ਵੀ ਦਵਾਂਗਾ ਕਿ ਜਦੋਂ ਤੁਸੀਂ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਇਹਨਾਂ ਦੀ ਮਦਦ ਨਹੀਂ ਕੀਤੀ, ਤੁਸੀਂ ਕਹਿੰਦਾ ਮੈਂ ਦੋ ਹਜ਼ਾਰ ਬਾਈ ਚ ਇਹਨਾਂ ਦੇ ਨਾਲ ਸੀ, ਤੁਸੀਂ ਇਹ ਵੀ ਲਾਈਵ 'ਚ ਕਹਿ ਬੈਠੇ ਹੋ, ਤੁਹਾਨੂੰ ਉਹਦੇ ਵੀ ਐਵੀਡੈਂਸ ਦਵਾਂਗਾ, ਔਰ ਤੋਂ ਪਹਿਲੇ ਵੀ ਐਵੀਡੈਂਸ ਦਵਾਂਗਾ। ਇੱਕ ਇੱਕ ਚੀਜ਼ ਦਾ ਮੇਰੇ ਕੋਲ ਪਿਆ, ਤੁਹਾਡੀ ਅਖਬਾਰ ਦੀਆਂ ਕਟਿੰਗਾਂ ਪਈਆਂ, ਆਡੀਓ ਪਈਆਂ, ਤੁਹਾਡੇ ਦਿੱਤੇ ਜਿਹੜੇ ਤੁਸੀਂ ਫੇਸਬੁੱਕ ਤੇ ਮੈਸੇਜ ਪਾਏ ਆ, ਇੱਕ ਇੱਕ ਮੇਰੇ ਕੋਲ ਪਿਆ। ਪਰ ਮਾਮਾ ਜੀ, ਇਹ ਜਿਹੜਾ ਜਿੱਥੋਂ ਸਾਰਾ ਕੁਝ ਚੱਲ ਰਿਹਾ, ਉਹਨੂੰ ਜ਼ਰੂਰ ਦੇਖੋ ਝਾਂਕ ਕੇ। ਅੱਜ ਤੁਹਾਡੇ ਲਾਗੇ ਵੀ ਤੁਹਾਨੂੰ ਮਰਵਾਉਣ ਵਾਲੇ ਫਿਰਦੇ ਪਏ ਆ। ਮੇਰੇ ਖਿਲਾਫ ਜੋ ਬੋਲਣਾ ਬੋਲੋ, ਮੇਰੇ ਪਰਿਵਾਰ ਦੇ ਖਿਲਾਫ ਜੋ ਬੋਲਣਾ ਬੋਲੋ, ਮੈਂ ਸੁਣਾਂਗਾ ਵੀ, ਉਹਦਾ ਮੈਂ ਜਵਾਬ ਵੀ ਆਉਣ ਵਾਲੇ ਸਮੇਂ ਤੇ ਦਵਾਂਗਾ। ਤੇ ਬਾਕੀ ਜ਼ਰੂਰ ਬੋਲਿਓ ਇਹਦੇ ਤੇ। ਨਿਖਿਲ ਜੀ, ਤੁਹਾਨੂੰ ਮੈਂ ਫੇਰ ਕਹਿੰਦਾ, ਮੇਰੇ ਛੋਟੇ ਭਰਾ ਹੋ ਕਿਤੇ, ਜਿਹੜਾ ਤੁਹਾਡੇ ਕੋਲ ਜਿਹੜਾ ਤੁਹਾਡੇ ਕੋਲ ਪਦਵੀ ਆ, ਉਹ ਮੇਰੇ ਤੋਂ ਬਹੁਤ ਵੱਡੀ ਹੈ। ਅੱਜ ਦੱਸਿਓ ਕਿ ਜਿਹੜਾ ਮੈਂ ਮਨਬੁੱਧੀ ਕਿਹਾ ਸੀ, ਉਹ ਮੈਂ ਗਲਤ ਕਿਹਾ ਕਿ ਸਹੀ ਕਿਹਾ ਸੀ? ਤੇ ਮਾਮਾ ਜੀ, ਤੁਹਾਨੂੰ ਵੀ ਮੈਂ ਜਵਾਬ ਮੰਗ ਰਿਹਾ ਕਿ ਇਹ ਮਨਬੁੱਧੀ ਜਿਹੜਾ ਸ਼ਬਦ ਤੁਸੀਂ ਯੂਜ਼ ਕੀਤਾ ਹੋਇਆ ਪੰਜ ਸਾਲ ਪਹਿਲੇ, ਇਸ ਕਰਕੇ ਮੈਂ ਉਹ ਤੁਹਾਨੂੰ ਜਿਹੜੀ ਵੀਡੀਓ ਤੁਹਾਨੂੰ ਵੀ ਭੇਜਾਂਗਾ, ਤੁਸੀਂ ਕਿਹਦੇ ਬਾਰੇ ਮਨਬੁੱਧੀ ਕਹਿ ਰਹੇ ਹੋ। ਤੇ ਇਸ ਕਰਕੇ ਤੁਸੀਂ ਮਨਬੁੱਧੀ ਕਹਿ ਸਕਦੇ ਹੋ, ਜੇ ਅਸੀਂ ਲੋਕ ਕਹੀਏ ਤਾਂ ਉਹ ਸਮਾਜ ਦੀ ਗਲਤ ਹੈ, ਉਹ ਬਰਾਦਰੀ ਦੀ ਗਲਤ ਹੈ। ਸਾਨੂੰ ਇਸ ਤਰੀਕੇ ਨਾਲ ਨਾ ਫੰਡਿਆ ਕਰੋ। ਅਸੀਂ ਸਾਰੇ ਲੋਕ ਇਕੱਠੇ ਆ, ਇਕੱਠੇ ਰਵਾਂਗੇ, ਪਰ ਮਹਿੰਦਰ ਜੀ ਨੂੰ ਇੱਥੇ ਸਬਕ ਲੈਣਾ ਚਾਹੀਦਾ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ।